ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ gurdwara sahib ਟੁੱਟੀ ਗੰਢੀ ਸਾਹਿਬ ਮੁਕਤਸਰ ਸਾਹਿਬ। ਟੁੱਟੀ ਗੰਢਨ ਹਾਰ ਗੋਪਾਲ, ਸਰਬ ਜੀਆ ਆਪੇ ਪ੍ਰਤਪਾਲ, ਜਿਸ ਨੂੰ ਅਸੀਂ 40 ਮੁਕਤਿਆ ਦੀ ਧਰਤੀ ਵੀ ਕਹਿੰਦੇ ਹਾਂ।
ਤੇ ਜਦੋਂ ਉਹ ਆਏ, ਉਹਨਾਂ ਨੂੰ ਹੋਇਆ ਵੀ ਤੰਬੂ ਹੀ ਇੰਨੇ ਲੱਗੇ ਪਏ ਆ, ਤੇ ਉਹ ਡਰਦੇ, ਮਤਲਬ ਉਹਨਾਂ ਦਾ ਹੌਸਲਾ ਸਾਰੇ ਬਣਾ ਕੇ ਬਸ ਅੰਦਰ ਲਏ।
ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਗੁਰਦੁਆਰਾ ਸ਼੍ਰੀ ਤੰਬੂ ਸਾਹਿਬ ਹੈ। ਇਸ ਸਥਾਨ ਤੇ ਸਿੰਘਾਂ ਨੇ ਦੁਸ਼ਮਣਾਂ ਦੀ ਫੌਜ ਨੂੰ ਭੁਲੇਖਾ ਪਾਉਣ ਦੇ ਲਈ ਝਾੜੀਆਂ ਦੇ ਉੱਪਰ ਆਪਣੇ ਵਸਤਰ ਪਾ ਕੇ ਤੰਬੂਆਂ ਦਾ ਰੂਪ ਦਿੱਤਾ ਸੀ। ਜਿਸ ਵੇਲੇ ਜੰਗ ਖਤਮ ਹੋਈ ਸੀ, ਉਸ ਸਮੇਂ ਗੁਰੂ ਸਾਹਿਬ ਦਾ ਤੰਬੂ ਵੀ ਇਸ ਸਥਾਨ ਤੇ ਹੀ ਲੱਗਾ ਹੋਇਆ ਸੀ। ਅਤੇ ਨਾਲ ਹੀ ਤੁਸੀਂ ਦਰਸ਼ਨ ਕਰ ਸਕਦੇ ਹੋ ਮਾਤਾ ਭਾਗ ਕੌਰ ਜੀ ਦੇ gurdwara sahib ਜੀ ਦੇ, ਜਿਨ੍ਹਾਂ ਨੇ ਇਸ ਜੰਗ ਦੇ ਵਿੱਚ ਦੁਸ਼ਮਣਾਂ ਦੇ ਆਹੂ ਲਾਏ ਸੀ। ਲਾਹੂ ਲਾਏ ਦਾ ਅਰਥ ਹੈ ਕਿ ਅਨੇਕਾਂ ਦੁਸ਼ਮਣਾਂ ਨੂੰ ਮੌਤ ਦੇ ਘਾਟ ਉਤਾਰਿਆ ਸੀ ਉਹਨਾਂ ਨੇ। ਅਤੇ ਇਹ ਜੋ ਤੁਸੀਂ ਦੇਖ ਰਹੇ ਹੋ, ਇਹ gurdwara sahib ਜੀ ਦੇ Darbar Sahib ਦਾ ਬਾਹਰਲਾ ਦ੍ਰਿਸ਼ ਹੈ। ਅਤੇ ਇਹ ਤੁਸੀਂ ਦੇਖ ਸਕਦੇ ਹੋ, ਇਹ gurdwara sahib ਜੀ ਦੇ Darbar Sahib ਦਾ ਜਿੱਥੇ ਤੁਸੀਂ ਦੇਖ ਸਕਦੇ ਹੋ ਸੰਗਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰ ਰਹੀਆਂ।
ਨਾਨਕ ਸਤਿਗੁਰ
ਅਤੇ ਇਹ ਹੈ gurdwara sahib ਅੰਗੀਠਾ ਸਾਹਿਬ ਜੀ, ਜੋ ਕਿ gurdwara sahib ਜੀ ਦੇ ਬਿਲਕੁਲ ਪਿੱਛੇ ਹੀ ਸਥਿਤ ਹੈ। ਗੁਰਦੁਆਰਾ ਅੰਗੀਠਾ ਸਾਹਿਬ ਉਹ ਸਥਾਨ ਹੈ ਜਿੱਥੇ ਜੰਗ ਵਿੱਚ ਸ਼ਹੀਦ ਹੋਏ ਸਿੰਘਾਂ ਦਾ ਸੰਸਕਾਰ ਕੀਤਾ ਗਿਆ ਸੀ। ਭਾਵ ਕਿ ਇੱਥੇ ਹੀ ਉਹਨਾਂ ਸਿੰਘਾਂ ਦਾ ਸੰਸਕਾਰ ਕੀਤਾ ਗਿਆ ਸੀ ਜੋ ਕਿ ਜੰਗ ਦੇ ਵਿੱਚ ਸ਼ਹੀਦ ਹੋਏ ਸਨ।
ਆਪੇ ਧਰਤੀ ਕਰਮ ਹੈ ਜੀਹਾ ਗੋਰੀ ਤੇ ਜੀਹਾ ਭਾਤ ਪਾਏ ਤੇ ਸਿੱਖੀ ਕਿਰਪਤ ਕੀਆ ਅੰਤ।
ਸੰਗਤ ਜੀ, ਇੱਥੇ ਇਸ ਤੋਂ ਇਲਾਵਾ ਗੁਰਦੁਆਰਾ ਟਿੱਬੀ ਸਾਹਿਬ ਜੀ, ਗੁਰਦੁਆਰਾ ਰਕਾਬਸਰ ਸਾਹਿਬ ਜੀ ਅਤੇ ਗੁਰਦੁਆਰਾ ਦਾਤਨ ਸਾਹਿਬ ਜੀ ਹੈ
ਕੋਟ ਕਮਾਵੈ ਜੀਹਾ ਖਾਏ ਜੀਹਾ ਭਾਰ ਖਾਏ। ਜਾਂ ਸਾਸੁਰ ਸੁਰਾਸੁਰ ਨਦਰ ਕਰ ਦੇਖੈ ਸਵਾ ਵੀਰ ਸਭ ਚੜਿਆਈ।
ਅਤੇ ਜਿਸ ਦੇ ਦਰਸ਼ਨ ਵੀ ਆਪ ਜੀ ਨੂੰ ਅਸੀਂ ਕਰਵਾਵਾਂਗੇ।
ਜੀਹਾ ਤੈ ਨਿਤ ਜੀਆ ਪਾਇਨ
ਪਰ ਇਹਨਾਂ ਗੁਰਦੁਆਰਿਆਂ ਦੇ ਦਰਸ਼ਨ ਅਸੀਂ ਤੁਹਾਨੂੰ ਹੋਰ ਵੀਡੀਓ ਦੇ ਵਿੱਚ ਕਰਵਾਵਾਂਗੇ, ਕਿਉਂਕਿ ਇਸ ਤਰ੍ਹਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਸੀ।
ਸ੍ਰੀ ਹੋ ਜੀ ਵਜਾਏ। ਨਾਨਕ ਦੁਈ ਸਰੀਰ ਆਪੇ ਵਸੈ ਨਿਤ ਕਾਲ ਕਾਲ ਦੇਖੈ।
ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ, ਹੋਰ ਗੁਰਦੁਆਰਾ ਸਾਹਿਬ ਜੀ ਦੀ ਜਾਣਕਾਰੀ ਲੈਣ ਦੇ ਲਈ ਸਾਡੇ ਚੈਨਲ ਨਾਲ ਜੁੜੇ ਰਹੋ ਸੰਗਤ ਜੀਓ। ਅਤੇ ਜੋ ਜੋ ਵੀ ਸੰਗਤ, ਜਿਹੜੀ ਜਿਹੜੀ ਵੀ ਸੰਗਤ ਇਹਨਾਂ gurdwara sahib ਦੇ ਦਰਸ਼ਨ ਕਰਕੇ ਆਈ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਫਿਰ ਗੁਰਦੁਆਰਾ ਸਾਹਿਬ ਲੈ ਲਈ।
ਕਰਨਾ ਨਿਤ ਮੇਰੀ ਅਬ ਬਿਨਤੀ ਸੁਣ ਲੀਜੈ। ਔਰ ਨ ਮਾਂਗਤ ਹਉ ਤੁਮ ਤੇ ਕਛ, ਚਾਹਤ ਹਉ ਚਿਤ ਮੈਂ ਸੋਈ ਕੀਜੈ। ਸ਼ਸਤਰਨ ਸਿਉ ਅਤ ਹੀ ਰਨ ਭੀਤਰ ਜੂਝ ਮਰੋ ਤੋ ਸਾਚ ਪਤੀਜੈ। ਸੰਤ ਸਹਾਇ ਕੀ ਕਿਰਪਾ ਸਭ ਸਕਲ ਕਰੇ। ਰਣ ਜਲ ਭਾਗੇ ਸਭੇ ਗ੍ਰਸ ਪਾਗੇ। ਭਈ ਜੀ।